ਇੱਕ ਦਿਨ ਮੈਂ ਦੁਪਹਿਰ ਨੂੰ ਘਰ ਆਇਆ ਤਾਂ ਘਰ ਵਿੱਚ ਮੇਰੀ ਚਾਚੀ ਇਕੱਲੀ ਆਪਣੇ ਕਮਰੇ ਵਿੱਚ ਲੰਮੀ ਪੈ ਕੇ ਮੋਬਾਈਲ ਵੇਖ ਰਹੀ ਸੀ, ਜਿਸ ਨੂੰ ਵੇਖ ਕੇ ਮੇਰਾ ਵੀ ਦਿਲ ਕਰਨ ਲੱਗਾ। ਜਦੋਂ ਮੈਂ ਚਾਚੀ ਨੂੰ ਆਵਾਜ਼ ਮਾਰ ਕੇ ਘਰਦਿਆਂ ਬਾਰੇ ਪੁੱਛਿਆ ਤਾਂ ਚਾਚੀ ਕਹਿਣ ਲੱਗੀ ਕਿ ਸਾਰੇ ਬਾਜ਼ਾਰ ਗਏ ਹੋਏ ਆ, ਤੂੰ ਮੂੰਹ ਹੱਥ ਧੋ, ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਣੀ ਆ। ਮੈਂ ਉਹਨਾਂ ਨੂੰ ਕਿਹਾ ਕਿ ਚਾਚੀ, ਮੈਨੂੰ ਚਾਹ ਦੀ ਲੋੜ ਨਹੀਂ, ਮੈਂ ਤਾਂ ਕੁਝ ਹੋਰ ਹੀ ਪੀਣਾ। ਇਹ ਕਹਿ ਕੇ ਮੈਂ ਹੱਸ ਪਿਆ ਤਾਂ ਚਾਚੀ ਕਹਿੰਦੀ, ਅੱਛਾ, ਤੇਰੀ ਹੋਰ ਕੁਝ ਪੀਣ ਦੀ ਉਮਰ ਹੋ ਗਈ ਆ। ਮੈਂ ਉਹਨਾਂ ਨੂੰ ਕਿਹਾ ਕਿ ਚਾਚੀ, ਤੁਸੀਂ ਇੱਕ ਵਾਰੀ ਮੌਕਾ ਤਾਂ ਵੇਖ ਕੇ ਦੇਖੋ, ਮੈਂ ਹਨੇਰੀ ਲਿਆ ਦੇਣੀ ਆ। ਚਾਚੀ ਨੇ ਕਿਹਾ, ਚੱਲ ਠੀਕ ਹੈ, ਅੱਜ ਘਰ ਕੋਈ ਨਹੀਂ, ਫਿਰ ਹੋਰ ਦੱਸ, ਹੁਣ ਤੂੰ ਮੈਨੂੰ ਕਿਹੜਾ ਮੌਕਾ ਭਾਲਦਾ? ਅਸੀਂ ਪੰਜ ਸੱਤ ਮਿੰਟ ਗੱਲਾਂ ਕੀਤੀਆਂ ਤੇ ਮੈਂ ਕਿਹਾ, ਚੱਲ ਫਿਰ ਚਾਚੀ, ਸਾਡੇ ਕੋਲ ਸਮਾਂ ਘੱਟ ਆ। ਮੈਂ ਚਾਚੀ ਨਾਲ ਅਕਸਰ ਇੱਦਾਂ ਦਾ ਮਜ਼ਾਕ ਕਰਦਾ ਹੁੰਦਾ ਸੀ। ਦੋਸਤੋ, ਫਿਰ ਕੀ ਸੀ, ਮੈਂ ਚਾਚੀ ਨਾਲ ਇਸ ਤਰ੍ਹਾਂ ਹੀ ਗੱਲਾਂ ਬਾਤਾਂ ਕਰਦੇ ਹੋਏ ਹੱਸਦੇ ਸਮਾਂ ਲੰਘਾ ਰਿਹਾ ਸੀ। ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਕਹਾਣੀ ਲੈ ਕੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗੀ। ਮੇਰਾ ਨਾਂ ਹਰਮਨ ਆ ਤੇ ਮੇਰੀ ਉਮਰ ਚੌਵੀ ਸਾਲ ਦੇ ਲਗਭਗ ਹੋ ਗਈ। ਮੇਰੇ ਪਰਿਵਾਰ ਵਿੱਚ ਮੇਰੇ ਮਾਂ-ਪਿਓ ਤੇ ਮੇਰੇ ਚਾਚਾ ਜੀ ਰਹਿੰਦੇ ਸਨ। ਮੇਰੇ ਦਾਦਾ ਦਾਦੀ ਤੇ ਪਾਪਾ ਤੇ ਚਾਰ ਭੂਆ ਦੇ ਵਿਆਹ ਤੋਂ ਬਾਅਦ ਇਸ ਦੁਨੀਆ ਨੂੰ ਸਦਾ ਲਈ ਛੱਡ ਕੇ ਤੁਰ ਗਏ ਸੀ। ਮੇਰੇ ਚਾਚਾ ਜੀ ਦੀ ਉਮਰ ਤਾਂ ਜ਼ਿਆਦਾ ਹੋ ਗਈ ਸੀ, ਪਰ ਉਹ ਬਹੁਤ ਹੀ ਸਿੱਧੇ ਸਾਦੇ ਹੋਣ ਕਰਕੇ ਵਿਆਹੇ ਨਹੀਂ ਗਏ ਸੀ ਅਤੇ ਮੈਂ ਆਪਣੇ ਚਾਚੇ ਨੂੰ ਵਾਰ-ਵਾਰ ਛੇੜਦਾ ਹੁੰਦਾ ਸੀ ਕਿ ਚਾਚਾ ਜੀ, ਤੁਹਾਡਾ ਵਿਆਹ ਕਦੋਂ ਹੋਊਗਾ, ਚਲੋ ਮੈਂ ਤੁਹਾਡਾ ਵਿਆਹ ਕਰਵਾ ਦਿੰਦਾ। ਅੱਗੋਂ ਮੈਨੂੰ ਚਾਚਾ ਕਹਿੰਦਾ, ਐਵੇਂ ਬਹੁਤਾ ਸਿਆਣਾ ਨਾ ਬਣਿਆ ਕਰ, ਤੂੰ ਥੋੜ੍ਹਾ ਮੇਰਾ ਵਿਆਹ ਕਰਨਾ। ਮੇਰਾ ਚਾਚਾ ਅਕਸਰ ਹੀ ਮੇਰੇ ਪਿਓ ਨਾਲ ਖੇਤਾਂ ਵਿੱਚ ਕੰਮ ਕਰਵਾਉਂਦਾ ਸੀ ਤੇ ਮੇਰੀ ਮਾਂ ਘਰ ਸੰਭਾਲਣ ਦੇ ਨਾਲ-ਨਾਲ ਰੋਟੀ ਟੁੱਕ ਕਰਦੀ ਸੀ। ਮੈਂ ਕੰਪਿਊਟਰ ਦਾ ਕੋਰਸ ਕਰ ਰਿਹਾ ਸੀ। ਮੈਨੂੰ ਕੋਰਸ ਲਈ ਸ਼ਹਿਰ ਜਾਣਾ ਪੈਂਦਾ ਸੀ ਤੇ ਮੈਂ ਸਵੇਰੇ ਤਿਆਰ ਹੋ ਕੇ ਨੌ ਵਜੇ ਹੀ ਘਰੋਂ ਨਿਕਲ ਜਾਂਦਾ ਸੀ ਤੇ ਸ਼ਾਮ ਨੂੰ ਛੇ ਵਜੇ ਨੂੰ ਘਰ ਮੁੜ ਆਉਂਦਾ ਸੀ। ਸਾਡੀਆਂ ਸ਼ਹਿਰ ਦੇ ਵਿੱਚ ਦੋ ਦੁਕਾਨਾਂ ਵੀ ਸੀ, ਜੋ ਅਸੀਂ ਕਿਰਾਏ 'ਤੇ ਦਿੱਤੀਆਂ ਹੋਈਆਂ ਸਨ। ਮੇਰਾ ਪਿਓ ਮੈਨੂੰ ਸ਼ਹਿਰ ਵਿੱਚ ਕੱਪੜਿਆਂ ਦੀ ਦੁਕਾਨ ਖੋਲ੍ਹਣ ਲਈ ਜ਼ੋਰ ਪਾ ਰਿਹਾ ਸੀ ਅਤੇ ਮੈਂ ਨੌਕਰੀ ਕਰਨਾ ਚਾਹੁੰਦਾ ਸੀ, ਕਿਉਂਕਿ ਮੈਨੂੰ ਦੁਕਾਨਦਾਰੀ ਘੱਟ ਹੀ ਪਸੰਦ ਸੀ। ਮੈਂ ਕੁੜੀਆਂ ਦੇ ਮਾਮਲੇ ਵਿੱਚ ਕੁਝ ਅਜੀਬ ਜਿਹਾ ਹੀ ਸੀ। ਜਿੱਥੇ ਵੀ ਮੈਨੂੰ ਕੋਈ ਸੋਹਣੀ ਕੁੜੀ ਦਿਸਦੀ, ਬਸ ਮੈਂ ਉਸ ਨਾਲ ਗੱਲਾਂ ਕਰਨ ਲੱਗ ਜਾਂਦਾ।
ਮੈਨੂੰ ਕੁੜੀਆਂ ਨਾਲ ਗੱਲਾਂ ਕਰਨ ਵਿੱਚ ਬੜਾ ਮਜ਼ਾ ਆਉਂਦਾ ਸੀ ਤੇ ਦੋਸਤੀ ਕਰਨ ਵਿੱਚ ਵੀ ਜ਼ਿਆਦਾ ਸਮਾਂ ਨਹੀਂ ਲੱਗਦਾ ਸੀ, ਕਿਉਂਕਿ ਮੈਂ ਵੇਖਣ ਨੂੰ ਬਹੁਤ ਹੀ ਸੋਹਣਾ ਸੁਨੱਖਾ ਤੇ ਉੱਚੇ ਲੰਮੇ ਕੱਦ ਦਾ ਸੀ। ਇੱਕ ਦਿਨ ਮੇਰੇ ਮਾਂ-ਪਿਓ ਨੇ ਕਿਹਾ ਕਿ ਅਸੀਂ ਹੁਣ ਵਿਚਾਰੇ ਦਲਜੀਤ ਦਾ ਵਿਆਹ ਨਾ ਕਰਵਾ ਦਈਏ, ਕਿੰਨਾ ਚਿਰ ਇਸ ਨੂੰ ਇਕੱਲੇ ਰੱਖਾਂਗੇ, ਨਾਲੇ ਮੈਨੂੰ ਵੀ ਸਹਾਰਾ ਮਿਲ ਜਾਊਗਾ। ਦਲਜੀਤ ਮੇਰੇ ਚਾਚੇ ਦਾ ਨਾਂ ਹੈ। ਉੱਤੋਂ ਲੋਕ ਵੀ ਸਾਨੂੰ ਗੱਲਾਂ ਕਰਦੇ ਨੇ ਕਿ ਜ਼ਮੀਨ ਕਰਕੇ ਇਸ ਦਾ ਵਿਆਹ ਨਹੀਂ ਕਰਦੇ। ਦੋਸਤੋ, ਜਦੋਂ ਹੀ ਅਸੀਂ ਵਿਆਹ ਦੀ ਗੱਲ ਕੀਤੀ, ਮੇਰੇ ਚਾਚੇ ਲਈ ਰਿਸ਼ਤਾ ਵੀ ਆ ਗਿਆ। ਭਲਾ ਹੀ ਮੇਰੇ ਚਾਚੇ ਦੀ ਉਮਰ ਜ਼ਿਆਦਾ ਸੀ, ਪਰ ਦੇਖਣ ਵਿੱਚ ਉਹ ਵੀ ਸੋਹਣਾ ਸੀ। ਸਾਡੀ ਜ਼ਿਆਦਾ ਜ਼ਮੀਨ ਹੋਣ ਕਰਕੇ ਕੁੜੀ ਵਾਲਿਆਂ ਨੇ ਵੀ ਰਿਸ਼ਤੇ ਲਈ ਹਾਂ ਕਰ ਦਿੱਤੀ ਸੀ। ਜਦੋਂ ਅਸੀਂ ਕੁੜੀ ਨੂੰ ਵੇਖਣ ਗਏ ਤਾਂ ਚੁੰਨੀ ਚੜ੍ਹਾ ਕੇ ਹੀ ਚਾਚੀ ਜੀ ਨੂੰ ਘਰ ਲੈ ਆਏ ਸੀ। ਅੱਜ ਚਾਚੇ ਦੀ ਸੁਹਾਗ ਰਾਤ ਸੀ। ਅਸੀਂ ਥੋੜ੍ਹਾ ਬਹੁਤਾ ਕਮਰਾ ਵੀ ਸਜਾ ਦਿੱਤਾ ਸੀ ਤੇ ਮੈਂ ਇਹ ਸੋਚਦਾ ਸੀ ਕਿ ਚਾਚੇ ਨੂੰ ਕੁਝ ਪਤਾ ਵੀ ਹੋਊਗਾ ਕਿ ਨਹੀਂ। ਦੋਸਤੋ, ਮੇਰੀ ਚਾਚੀ ਬਹੁਤ ਜ਼ਿਆਦਾ ਸੋਹਣੀ ਸੀ ਤੇ ਮੇਰਾ ਚਾਚਾ ਸਿੱਧਾ ਸਾਦਾ ਭੋਲਾ ਭਾਲਾ ਜਿਹਾ। ਚਾਚੀ ਪੜ੍ਹੀ ਲਿਖੀ ਹੋਣ ਕਰਕੇ ਬਿਊਟੀ ਪਾਰਲਰ ਦਾ ਕੋਰਸ ਵੀ ਸਿੱਖ ਕੇ ਆਈ ਸੀ। ਉਸ ਤੋਂ ਬਾਅਦ ਉਸ ਨੂੰ ਆਪਣੇ ਕਾਰੋਬਾਰ ਵਿੱਚ ਦਿਲਚਸਪੀ ਸੀ, ਜਿਸ ਕਰਕੇ ਘਰਦਿਆਂ ਨੇ ਉਸ ਨਾਲ ਦੁਕਾਨ ਖੋਲ੍ਹਣ ਦੀ ਗੱਲ ਕੀਤੀ, ਕਿਉਂਕਿ ਸਾਡੀਆਂ ਦੁਕਾਨਾਂ ਤਾਂ ਪਹਿਲਾਂ ਹੀ ਸ਼ਹਿਰ ਵਿੱਚ ਸੀ। ਉਸ ਦੇ ਘਰਦਿਆਂ ਨੇ ਸਾਡੀ ਇੰਨੀ ਜ਼ਮੀਨ ਵੇਖ ਕੇ ਹੀ ਆਪਣੀ ਕੁੜੀ ਦਾ ਰਿਸ਼ਤਾ ਕੀਤਾ ਸੀ ਕਿ ਉਹਨਾਂ ਦੀ ਧੀ ਰਾਜ ਕਰੂਗੀ। ਉਹਨਾਂ ਨੇ ਚਾਚੇ ਬਾਰੇ ਬਹੁਤਾ ਕੁਝ ਪੁੱਛਿਆ ਵੀ ਨਹੀਂ ਸੀ। ਮੈਂ ਆਪਣੇ ਚਾਚੇ ਕੋਲ ਗਿਆ ਤੇ ਕਿਹਾ, ਚਾਚਾ, ਬਾਹਰ ਆ ਕੇ ਮੇਰੀ ਗੱਲ ਸੁਣੀਂ। ਜਦੋਂ ਚਾਚਾ ਕਮਰੇ 'ਚੋਂ ਆਇਆ ਤਾਂ ਚਾਚੀ ਮੇਰੇ ਵੱਲ ਵੇਖ ਰਹੀ ਸੀ, ਪਰ ਵਿਚਾਰੀ ਨੂੰ ਕੀ ਪਤਾ ਸੀ ਕਿ ਚਾਚਾ ਤਾਂ ਬਾਹਲਾ ਹੀ ਸਿੱਧੇ ਸੁਭਾਅ ਦਾ। ਜਦੋਂ ਮੈਂ ਚਾਚੇ ਨੂੰ ਕਿਹਾ ਕਿ ਚਾਚਾ, ਤੈਨੂੰ ਕੁਝ ਪਤਾ ਵੀ ਹੈ ਕਿ ਅੱਜ ਤੇਰੀ ਪਹਿਲੀ ਰਾਤ ਆ, ਤਾਂ ਅੱਗੋਂ ਹੱਸ ਕੇ ਕਹਿਣ ਲੱਗਾ, ਮੇਰਾ ਵਿਆਹ ਹੋ ਗਿਆ ਯਾਰ, ਮੈਨੂੰ ਬਹੁਤ ਖੁਸ਼ੀ ਹੈ, ਮੈਂ ਹੁਣ ਆਪਣੀ ਘਰਵਾਲੀ ਕੋਲ ਜਾ ਕੇ ਸੌਂਨਾ ਤੇ ਤੂੰ ਰਾਤ ਵੇਖ ਕਿੰਨੀ ਹੋ ਗਈ ਆ, ਹੁਣ ਤੂੰ ਵੀ ਜਾ ਕੇ ਸੌਂ ਜਾ। ਮੈਂ ਸੋਚਿਆ ਚਾਚਾ ਵਿਚਾਰਾ ਸੱਚੀ ਬਹੁਤਾ ਹੀ ਭੋਲਾ, ਮੈਨੂੰ ਨਹੀਂ ਲੱਗਦਾ ਸੀ ਇਹ ਚਾਚੀ ਦੇ ਕੋਲ ਜਾਊਗਾ। ਪਤਾ ਨਹੀਂ ਕਿਵੇਂ ਚਾਚੀ ਇਸ ਨਾਲ ਆਪਣੀ ਜ਼ਿੰਦਗੀ ਕੱਢੂਗੀ। ਦੋਸਤੋ, ਮੈਂ ਰਾਤ ਨੂੰ ਦੋ ਤਿੰਨ ਵਾਰ ਆਪਣੇ ਕਮਰੇ ਤੋਂ ਬਾਹਰ ਆ ਕੇ ਚਾਚੇ ਦੇ ਕਮਰੇ ਦੇ ਕੋਲ ਵੀ ਗਿਆ, ਪਰ ਮੈਨੂੰ ਉਹਨਾਂ ਦੇ ਕਮਰੇ ਵਿੱਚੋਂ ਕਿਸੇ ਵੀ ਤਰ੍ਹਾਂ ਦੀ ਕੋਈ ਆਵਾਜ਼ ਹੀ ਨਾ ਆਈ। ਮੈਂ ਸਮਝ ਗਿਆ ਸੀ ਕਿ ਮੇਰੇ ਚਾਚੇ ਨੂੰ ਵਿਆਹ ਕਰਵਾਉਣ ਦਾ ਉੱਦਾਂ ਹੀ ਚਾਅ ਚੜ੍ਹਿਆ ਸੀ, ਉਸ ਨੂੰ ਹੋਰ ਕਿਸੇ ਕੰਮ ਤੱਕ ਕੋਈ ਮਤਲਬ ਨਹੀਂ ਤੇ ਨਾ ਹੀ ਕੋਈ ਪਤਾ ਸੀ। ਅਗਲੇ ਦਿਨ ਅਸੀਂ ਆਪਣੇ ਕੰਮਾਂ ਨੂੰ ਲੱਗ ਪਏ ਸੀ ਤੇ ਚਾਚਾ ਹਮੇਸ਼ਾ ਵਾਂਗ ਖੇਤਾਂ ਵਿੱਚ ਕੰਮ ਕਰਨ ਚਲਾ ਗਿਆ, ਪਰ ਉਸ ਨੂੰ ਹੋਰ ਕੋਈ ਕੰਮ ਨਹੀਂ ਆਉਂਦਾ ਸੀ, ਜੋ ਚਾਚੀ ਦੇ ਚਿਹਰੇ ਤੋਂ ਸਾਫ਼ ਵਿਖਾਈ ਦੇ ਰਿਹਾ ਸੀ।
ਇਸ ਤਰ੍ਹਾਂ ਨਾਲ ਕੁਝ ਦਿਨ ਇੱਦਾਂ ਹੀ ਲੰਘ ਗਏ। ਇੱਕ ਦਿਨ ਮੇਰੇ ਪਾਪਾ ਨੇ ਚਾਚੇ ਨੂੰ ਖੇਤਾਂ ਵਿੱਚ ਕੰਮ ਕਰਦੇ ਹੋਏ ਕਿਹਾ ਕਿ ਮੰਮੀ ਉਹਨਾਂ ਦੀ ਰੋਟੀ ਲੈ ਕੇ ਖੇਤਾਂ ਨੂੰ ਚੱਲੀ ਸੀ। ਚਾਚੀ ਘਰ ਵਿੱਚ ਇਕੱਲੀ ਸੀ ਤੇ ਮੈਂ ਆਪਣੇ ਕਿਸੇ ਦੋਸਤ ਦੇ ਘਰ ਗਿਆ ਹੋਇਆ ਸੀ ਤੇ ਜਦੋਂ ਮੈਂ ਘਰ ਆਇਆ ਤਾਂ ਕੋਈ ਨਾ ਹੋਣ ਕਰਕੇ ਮੈਂ ਚਾਚੀ ਦੇ ਕਮਰੇ ਵੱਲ ਚਲਾ ਗਿਆ। ਮੇਰੀ ਚਾਚੀ ਬੈੱਡ ਉੱਤੇ ਲੰਮੀ ਪੈ ਕੇ ਫੋਨ ਚਲਾ ਰਹੀ ਸੀ ਅਤੇ ਮੈਂ ਚਾਚੀ ਨੂੰ ਇਸ ਤਰ੍ਹਾਂ ਵੇਖ ਕੇ ਆਪਣੇ ਹੋਸ਼ ਹੀ ਗਵਾ ਬੈਠਾ ਸੀ। ਮੇਰਾ ਤਾਂ ਜੀਅ ਕਰਨ ਲੱਗਾ ਸੀ ਕਿ ਚਾਚੀ ਬਹੁਤ ਹੀ ਸੋਹਣੀ ਲੱਗ ਰਹੀ ਸੀ। ਮੈਂ ਚਾਚੀ ਨੂੰ ਆਵਾਜ਼ ਮਾਰ ਕੇ ਪੁੱਛਿਆ, ਚਾਚੀ ਮੰਮੀ ਕਿੱਥੇ ਹੈ? ਤਾਂ ਚਾਚੀ ਨੇ ਕਿਹਾ ਕਿ ਮੰਮੀ ਤਾਂ ਖੇਤਾਂ ਵਿੱਚ ਗਏ ਨੇ ਤੇਰੇ ਪਾਪਾ ਤੇ ਚਾਚੇ ਨੂੰ ਰੋਟੀ ਦੇਣ। ਚਾਚੀ ਮੰਮੀ ਨੂੰ ਵੱਡੀ ਭੈਣ ਕਹਿ ਕੇ ਬੁਲਾਉਂਦੇ ਸੀ। ਤੇ ਮੈਂ ਜਦੋਂ ਕਮਰੇ ਤੋਂ ਬਾਹਰ ਆਉਣ ਲੱਗਾ ਤਾਂ ਚਾਚੀ ਨੇ ਮੈਨੂੰ ਆਵਾਜ਼ ਮਾਰ ਕੇ ਕਿਹਾ, ਹਰਮਨ, ਮੇਰੀ ਗੱਲ ਸੁਣ ਕੇ ਜਾਵੀਂ। ਮੈਂ ਉਹਨਾਂ ਨੂੰ ਕਿਹਾ, ਚਾਚੀ ਜੀ ਦੱਸੋ। ਤਾਂ ਚਾਚੀ ਨੇ ਕਿਹਾ, ਪਹਿਲਾਂ ਤੂੰ ਇੱਥੇ ਮੇਰੇ ਕੋਲ ਬੈਠ। ਮੈਂ ਚਾਚੀ ਨਾਲ ਸੋਫੇ 'ਤੇ ਬੈਠ ਗਿਆ ਸੀ। ਤਾਂ ਚਾਚੀ ਨੇ ਕਿਹਾ, ਹਰਮਨ, ਜੇਕਰ ਤੁਹਾਨੂੰ ਆਪਣੇ ਚਾਚੇ ਬਾਰੇ ਪਤਾ ਸੀ ਤਾਂ ਤੁਸੀਂ ਉਸ ਦਾ ਵਿਆਹ ਮੇਰੇ ਨਾਲ ਕਿਉਂ ਕੀਤਾ? ਮੇਰੇ ਘਰਦਿਆਂ ਨੂੰ ਦੱਸਿਆ ਕਿਉਂ ਨਹੀਂ? ਨਹੀਂ ਤਾਂ ਮੈਂ ਉਸ ਨਾਲ ਵਿਆਹ ਨਾ ਕਰਾਉਂਦੀ। ਮੈਂ ਕਿਹਾ, ਚਾਚੀ, ਇਹਨਾਂ ਗੱਲਾਂ ਬਾਰੇ ਮੈਨੂੰ ਕੁਝ ਨਹੀਂ ਪਤਾ, ਪਰ ਮੈਨੂੰ ਲੱਗਦਾ ਦੱਸਿਆ ਸੀ ਤੁਹਾਡੇ ਮੰਮੀ ਪਾਪਾ ਨੂੰ, ਸਾਡੀ ਕੋਈ ਗੱਲ ਹੀ ਨਹੀਂ ਸੁਣੀ। ਫਿਰ ਚਾਚੀ ਨੇ ਕਿਹਾ ਕਿ ਹਰਮਨ, ਉਸ ਦਿਨ ਤੂੰ ਆਪਣੇ ਚਾਚੇ ਨੂੰ ਕਮਰੇ ਵਿੱਚੋਂ ਆਵਾਜ਼ ਕਿਉਂ ਮਾਰ ਕੇ ਬਾਹਰ ਲੈ ਕੇ ਗਿਆ ਸੀ? ਮੈਂ ਸੋਚਿਆ ਕਿ ਹੁਣ ਕੀ ਜਵਾਬ ਦੇਵਾਂ। ਮੈਂ ਚਾਚੀ ਨੂੰ ਕਿਹਾ ਕਿ ਚਾਚੀ, ਮੈਂ ਤਾਂ ਚਾਚੇ ਨੂੰ ਪਹਿਲੀ ਰਾਤ ਬਾਰੇ ਕੁਝ ਦੱਸਣ ਲਈ ਆਵਾਜ਼ ਮਾਰ ਕੇ ਲੈ ਕੇ ਗਿਆ ਸੀ ਕਿ ਸਭ ਕੁਝ ਕਿੱਦਾਂ ਹੁੰਦਾ। ਪਰ ਚਾਚੀ ਉਹਨਾਂ ਨੇ ਕਿਹਾ ਕਿ ਫਿਰ ਉਸ ਨੂੰ ਤਾਂ ਦੱਸਿਆ ਹੀ ਨਹੀਂ। ਮੈਂ ਕਿਹਾ, ਮੈਂ ਉਸ ਨੂੰ ਦੱਸਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਕੁਝ ਸੁਣਨ ਲਈ ਤਿਆਰ ਹੀ ਨਹੀਂ ਸੀ ਤੇ ਨਾ ਹੀ ਉਸ ਨੂੰ ਕੁਝ ਸਮਝ ਆਇਆ। ਉਹ ਬਸ ਇਹ ਕਹਿ ਕੇ ਕਮਰੇ ਚਲਾ ਗਿਆ ਕਿ ਮੈਂ ਆਪਣੀ ਘਰਵਾਲੀ ਨਾਲ ਜਾ ਕੇ ਸੌਣਾ ਤੇ ਤੂੰ ਵੀ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾ। ਚਾਚੀ ਨੇ ਕਿਹਾ ਕਿ ਉਹ ਤਾਂ ਕਮਰੇ ਵਿੱਚ ਆ ਕੇ ਮੇਰੇ ਕੋਲ ਉਸੇ ਸਮੇਂ ਸੌਂ ਗਿਆ ਸੀ। ਮੈਨੂੰ ਤਾਂ ਉਸ ਤਰ੍ਹਾਂ ਦਾ ਪਿਆਰ ਮਿਲਿਆ ਹੀ ਨਹੀਂ ਜੋ ਮੈਂ ਚਾਹੁੰਦੀ ਸੀ। ਚਾਚੀ ਨੇ ਕਿਹਾ, ਮੈਂ ਇੱਕ ਮਹੀਨਾ ਹੋਰ ਦੇਖਣਾ, ਜੇਕਰ ਤੇਰਾ ਚਾਚਾ ਮੈਨੂੰ ਖੁਸ਼ ਨਾ ਕਰ ਪਾਇਆ, ਮੇਰੇ ਨਾਲ ਰਿਸ਼ਤਾ ਨਾ ਨਿਭਾ ਪਾਇਆ ਤਾਂ ਮੈਂ ਉਸ ਨੂੰ ਛੱਡ ਦੇਵਾਂਗੀ। ਮੈਂ ਉਸ ਨੂੰ ਕਿਹਾ, ਚਾਚੀ ਅਜਿਹਾ ਨਾ ਕਰਿਓ। ਚਾਚੀ ਨੇ ਕਿਹਾ, ਮੈਂ ਹੋਰ ਕੀ ਕਰਾਂ, ਤੂੰ ਹੀ ਦੱਸ ਦੇ ਹਰਮਨ ਕਿ ਤੂੰ ਮੈਨੂੰ ਉਹ ਖੁਸ਼ੀ ਦੇ ਸਕਦਾ? ਮੈਂ ਚਾਚੀ ਵੱਲ ਵੇਖਦਾ ਹੀ ਰਹਿ ਗਿਆ ਸੀ। ਚਾਚੀ ਨੇ ਕੀ ਕਹਿ ਦਿੱਤਾ? ਮੈਂ ਕਿਹਾ, ਚਾਚੀ, ਜੇਕਰ ਤੁਹਾਨੂੰ ਸਭ ਖੁਸ਼ੀਆਂ ਮਿਲ ਜਾਣ ਫਿਰ ਤੁਸੀਂ ਚਾਚੇ ਨੂੰ ਛੱਡ ਕੇ ਤਾਂ ਨਹੀਂ ਜਾਓਗੇ? ਚਾਚੀ ਨੇ ਕਿਹਾ, ਜਦੋਂ ਮੈਨੂੰ ਸਾਰੀਆਂ ਖੁਸ਼ੀਆਂ ਮਿਲਣਗੀਆਂ ਤਾਂ ਮੈਂ ਉਸ ਨੂੰ ਕਿਉਂ ਛੱਡ ਕੇ ਜਾਊਂਗੀ? ਤੂੰ ਆਪਣੇ ਚਾਚੇ ਨੂੰ ਸਮਝਾ। ਮੈਂ ਉਹਨਾਂ ਨੂੰ ਵਾਅਦਾ ਕੀਤਾ ਕਿ ਚਾਚੀ, ਮੈਂ ਚਾਚੇ ਨੂੰ ਪੱਕਾ ਸਮਝਾਊਂਗਾ। ਐਨੇ ਵਿੱਚ ਮੇਰੀ ਮਾਂ ਦੀ ਆਵਾਜ਼ ਆਈ ਤਾਂ ਮੈਂ ਚਾਚੀ ਨੂੰ ਕਿਹਾ ਕਿ ਹੁਣ ਤੁਸੀਂ ਤਿਆਰ ਰਹੋ, ਮੈਂ ਚਾਚੇ ਨੂੰ ਕਦੇ ਵੀ ਭੇਜ ਸਕਦਾ। ਚਾਚੀ ਨੇ ਕਿਹਾ ਕਿ ਹਾਂ, ਮੈਂ ਤਾਂ ਤਿਆਰ ਹੀ ਹਾਂ, ਕਿਹੜਾ ਸਮਾਂ ਕੋਈ ਆਵੇ ਤੇ ਉਹ ਮੈਨੂੰ ਖੁਸ਼ ਕਰੇ। ਅਗਲੇ ਦਿਨ ਜਦੋਂ ਪਾਪਾ ਤੇ ਮੇਰੀ ਮਾਂ ਖੇਤਾਂ ਵਿੱਚ ਗਏ ਤਾਂ ਮੈਂ ਆਪਣੇ ਚਾਚੇ ਨੂੰ ਕੋਲ ਬੁਲਾ ਕੇ ਸਭ ਸਮਝਾ ਦਿੱਤਾ। ਜਦੋਂ ਚਾਚੀ ਨੇ ਮੈਨੂੰ ਫੋਨ ਕਰਕੇ ਦੱਸਿਆ, ਮੈਂ ਝੱਟ ਘਰ ਆ ਗਿਆ ਸੀ, ਕਿਉਂਕਿ ਸਾਡਾ ਪਿੰਡ ਸ਼ਹਿਰ ਦੇ ਬਹੁਤ ਨੇੜੇ ਸੀ। ਚਾਚੀ ਨੇ ਕਿਹਾ, ਹਰਮਨ ਘਰ ਆ ਜਾ, ਅੱਜ ਤੇਰੇ ਕੋਲ ਬਹੁਤ ਸਮਾਂ, ਅਸੀਂ ਫਿਰ ਸਭ ਕੁਝ ਕਰ ਲਾਂਗੇ। ਮੈਂ ਜਲਦੀ ਨਾਲ ਸ਼ਹਿਰ ਤੋਂ ਆ ਕੇ ਆਪਣੀ ਬਾਈਕ ਨੂੰ ਖੜ੍ਹਾ ਕਰ ਦਿੱਤਾ ਸੀ ਤੇ ਸਿੱਧਾ ਚਾਚੀ ਦੇ ਕਮਰੇ ਵਿੱਚ ਆ ਗਿਆ ਸੀ। ਮੈਂ ਉਹਨਾਂ ਨੂੰ ਕਿਹਾ ਕਿ ਚਾਚੀ, ਮੰਮੀ ਕਦੋਂ ਆਊਗੀ? ਚਾਚੀ ਕਹਿੰਦੀ, ਪਹਿਲਾਂ ਤੂੰ ਚੱਲ, ਜਿਹੜਾ ਅਸੀਂ ਕੰਮ ਕਰਨਾ ਉਹ ਕਰਦੇ ਹਾਂ, ਤੈਨੂੰ ਮੰਮੀ ਦੀ ਪਈ ਆ। ਮੈਂ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ ਸੀ ਤੇ ਕਿਹਾ, ਚਾਚੀ ਚਲੋ ਠੀਕ ਹੈ, ਹੁਣ ਮੈਂ ਤੈਨੂੰ ਖੁਸ਼ੀ ਦਿੰਦਾ। ਅਸੀਂ ਪਹਿਲਾਂ ਪੰਜ ਦਸ ਮਿੰਟ ਗੱਲਾਂ ਕੀਤੀਆਂ, ਦੋਨਾਂ ਨੇ ਤਾਸ਼ ਖੇਡੀ। ਚਾਚੀ ਨੇ ਕਿਹਾ ਕਿ ਹਰਮਨ, ਜੇਕਰ ਤੂੰ ਮੈਨੂੰ ਇੱਦਾਂ ਹੀ ਖੁਸ਼ੀ ਦਿੰਦਾ ਰਿਹਾ ਤੇ ਮੇਰਾ ਦਿਲ ਲਵਾਉਂਦਾ ਰਿਹਾ ਤਾਂ ਮੈਂ ਘਰ ਛੱਡ ਕੇ ਕਦੇ ਨਹੀਂ ਜਾਊਂਗੀ, ਕਿਉਂਕਿ ਤੇਰਾ ਚਾਚਾ ਤਾਂ ਪੂਰੀ ਤਰ੍ਹਾਂ ਸਿੱਧਾ, ਉਸ ਨੂੰ ਅਜਿਹੇ ਕੰਮ ਦਾ ਬਿਲਕੁਲ ਨਹੀਂ ਪਤਾ। ਉਹ ਮੈਨੂੰ ਹੁਣ ਦੇਖ ਲਿਆ। ਮੈਂ ਕਿਹਾ, ਚਾਚੀ ਤੁਸੀਂ ਫਿਕਰ ਨਾ ਕਰੋ, ਮੈਂ ਚਾਚਾ ਜੀ ਨੂੰ ਸਭ ਕੁਝ ਸਮਝਾ ਦਾਂਗਾ, ਉਹ ਤੁਹਾਨੂੰ ਪੂਰਾ ਖੁਸ਼ ਰੱਖਣਗੇ ਤੇ ਤੁਹਾਡਾ ਦਿਲ ਵੀ ਲਾ ਕੇ ਰੱਖਣਗੇ। ਮੈਂ ਤਾਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਮਝਾਉਣਾ ਹੈ। ਚਾਚੀ ਨੇ ਕਿਹਾ, ਹਾਂ ਅੱਜ ਪਤਾ ਲੱਗ ਜਾਊ ਕਿ ਤੂੰ ਉਹਨਾਂ ਨੂੰ ਕੀ ਸਮਝਾਇਆ ਹੈ। ਮੈਂ ਕਿਹਾ, ਚਾਚੀ ਆਪਣੇ ਸਹਾਰੇ ਲਾ ਦੇ, ਮੈਂ ਵੀ ਆਪਣੇ ਸਾਰੇ ਦੋਸਤੋ। ਫਿਰ ਮੈਂ ਵੀਹ ਮਿੰਟ ਬਾਅਦ ਆ ਬਾਹਰ ਆਇਆ, ਬਾਰੀ ਕੋਲ ਜਾ ਕੇ ਖੜ੍ਹਾ ਹੋ ਗਿਆ। ਉਸ ਤੋਂ ਬਾਅਦ ਮੈਂ ਆਪਣੇ ਚਾਚੇ ਨੂੰ ਵੇਖਿਆ ਕਿ ਉਹ ਚਾਚੀ ਕੋਲ ਗਿਆ ਤੇ ਉਸ ਨੇ ਚਾਚੀ ਨਾਲ ਬਹੁਤ ਗੱਲਾਂ ਕੀਤੀਆਂ। ਪਰ ਮੈਂ ਅੱਜ ਬਹੁਤ ਖੁਸ਼ ਸੀ ਕਿ ਚਾਚੇ ਨੇ ਮੇਰੀ ਚਾਚੀ ਨੂੰ ਸੁੱਖ ਦਿੱਤਾ ਜਿਸ ਦੀ ਉਹ ਹੱਕਦਾਰ ਸੀ। ਉਸ ਨੇ ਅਗਲੇ ਦਿਨ ਮੈਨੂੰ ਕਿਹਾ, ਮੈਂ ਇਹੀ ਦੇਖਣਾ ਚਾਹੁੰਦੀ ਸੀ ਕਿ ਤੂੰ ਮੈਨੂੰ ਉਹ ਸੁੱਖ ਦੇ ਸਕਦਾ ਕਿ ਨਹੀਂ। ਫਿਰ ਮੇਰਾ ਚਾਚਾ ਵੀ ਬਹੁਤ ਖੁਸ਼ ਸੀ। ਚਾਚੀ ਨੇ ਮੈਨੂੰ ਕਿਹਾ, ਤੂੰ ਬਹੁਤ ਤੇਜ਼ ਆ, ਤੂੰ ਤਾਂ ਆਪਣੇ ਚਾਚੇ ਨੂੰ ਕਿੰਨੀ ਛੇਤੀ ਸਮਝਾ ਦਿੱਤਾ। ਫਿਰ ਚਾਚੀ ਇਹ ਕਹਿ ਕੇ ਨਹਾਉਣ ਚਲੀ ਗਈ ਤੇ ਚਾਚਾ ਜੀ ਖੇਤਾਂ ਵੱਲ ਨੂੰ ਚਲੇ ਗਏ। ਇੰਨੇ ਵਿੱਚ ਮੇਰੀ ਮਾਂ ਵੀ ਆ ਗਈ ਸੀ। ਉਸ ਤੋਂ ਬਾਅਦ ਅਸੀਂ ਬਹੁਤ ਗੱਲਾਂ ਕੀਤੀਆਂ। ਚਾਚੀ ਨਾਲ ਮੈਂ ਸੋਫੇ 'ਤੇ ਬੈਠਾ ਸੀ ਅਤੇ ਉਸ ਤੋਂ ਬਾਅਦ ਗੱਲਾਂ ਕਰ ਕਰਕੇ ਅਸੀਂ ਆਪਣੀ ਦੁਕਾਨ ਬਾਰੇ ਸੋਚ ਰਹੇ ਸੀ। ਉਹਨਾਂ ਨੇ ਕਿਹਾ, ਤੂੰ ਮੰਮੀ ਨਾਲ ਗੱਲ ਕਰ ਲਵੀਂ। ਚਾਚੀ ਨੇ ਬਿਊਟੀ ਪਾਰਲਰ ਦਾ ਕੰਮ ਸਿੱਖਿਆ ਤਾਂ ਹੋਇਆ ਸੀ, ਪਰ ਵਿਆਹ ਤੋਂ ਪਹਿਲਾਂ ਦੁਕਾਨ ਦੀ ਵੀ ਗੱਲ ਕੀਤੀ ਸੀ।
ਪਰ ਮੈਂ ਆਪਣੇ ਪਾਪਾ ਨੂੰ ਕਿਹਾ ਸੀ ਕਿ ਮੈਂ ਕੱਪੜੇ ਦਾ ਕਾਰੋਬਾਰ ਕਰਨਾ, ਇਸ ਲਈ ਪਾਪਾ ਨੇ ਕੱਪੜੇ ਦੀ ਦੁਕਾਨ ਖੋਲ੍ਹਣ ਦੀ ਇਜਾਜ਼ਤ ਦੇ ਦਿੱਤੀ ਅਤੇ ਦੂਜੀ ਦੁਕਾਨ ਵਿੱਚ ਪਾਰਲਰ ਦਾ ਕੰਮ। ਅਸੀਂ ਕੁਝ ਦਿਨਾਂ ਵਿੱਚ ਹੀ ਦੁਕਾਨ ਖਾਲੀ ਕਰਾ ਕੇ ਸਮਾਨ ਪਾ ਲਿਆ ਸੀ। ਹੁਣ ਮੇਰਾ ਚਾਚਾ ਤਾਂ ਕਦੇ ਸ਼ਹਿਰ ਵਿੱਚ ਜਾਂਦਾ ਹੀ ਨਹੀਂ ਸੀ, ਇਸ ਲਈ ਮੈਂ ਤੇ ਚਾਚੀ ਨੇ ਦੁਕਾਨ ਤੇ ਆਉਣਾ ਜਾਣਾ ਸ਼ੁਰੂ ਕੀਤਾ। ਮੈਂ ਬਹੁਤ ਸਮਾਂ ਚਾਚੀ ਨਾਲ ਰਹਿੰਦਾ ਸੀ। ਆਪਣੀ ਦੁਕਾਨ ਦੇ ਪਿੱਛੇ ਬਣੇ ਕਮਰੇ ਵਿੱਚ ਸਵੇਰੇ ਹੀ ਜਾਂਦੇ, ਚਾਚੀ ਨਾਲ ਖੂਬ ਮਿਹਨਤ ਕਰਦੇ। ਕਈ ਵਾਰੀ ਤਾਂ ਚਾਚੀ ਰਾਤ ਨੂੰ ਮੇਰੇ ਕਮਰੇ 'ਚ ਆ ਕੇ ਬਹੁਤ ਗੱਲਾਂ ਕਰਦੀ। ਅਸੀਂ ਰਾਤ ਨੂੰ ਗੱਲਾਂ ਕਰਦੇ, ਮਸਤੀ ਕਰਦੇ ਤੇ ਅਸੀਂ ਹੁਣ ਆਪਣੇ ਕਾਰੋਬਾਰ ਵਿੱਚ ਬਹੁਤ ਤਰੱਕੀ ਕਰ ਰਹੇ ਸੀ। ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਸਾਰਾ ਟੱਬਰ ਬਹੁਤ ਖੁਸ਼ ਸੀ। ਫਿਰ ਇੱਕ ਦਿਨ ਚਾਚੀ ਨੇ ਮੈਨੂੰ ਕਿਹਾ ਕਿ ਹਰਮਨ, ਮੈਂ ਪ੍ਰੈਗਨੈਂਟ ਹਾਂ। ਮੈਂ ਤਾਂ ਡਰ ਹੀ ਗਿਆ ਸੀ। ਫਿਰ ਚਾਚੀ ਨੇ ਕਿਹਾ, ਫਿਰ ਕੀ ਹੋਇਆ, ਮੇਰਾ ਵਿਆਹ ਹੋਇਆ ਤੇ ਮੈਨੂੰ ਬੱਚੇ ਦੀ ਲੋੜ ਹੈ, ਨਾਲੇ ਤੂੰ ਫਿਕਰ ਨਾ ਕਰ, ਮੈਂ ਤੇਰੇ ਨਾਲ ਦੁਕਾਨ ਤੇ ਪੂਰਾ ਸਾਥ ਦੇਵਾਂਗੀ। ਦੋਸਤੋ, ਇਸ ਬਾਰੇ ਚਾਚੀ ਨੇ ਜਦੋਂ ਮਾਂ ਨੂੰ ਦੱਸਿਆ ਤਾਂ ਬਹੁਤ ਖੁਸ਼ ਹੋਏ। ਇਸ ਤਰ੍ਹਾਂ ਦਿਨ ਲੰਘਦੇ ਗਏ ਤੇ ਇੱਕ ਦਿਨ ਚਾਚੀ ਨੇ ਸੋਹਣੇ ਜਿਹੇ ਮੁੰਡੇ ਨੂੰ ਜਨਮ ਦਿੱਤਾ, ਜੋ ਬਿਲਕੁਲ ਮੇਰੇ ਤੇ ਗਿਆ ਸੀ। ਹੁਣ ਮੈਂ ਚਾਚੀ ਨੂੰ ਕਦੇ-ਕਦੇ ਹੀ ਮਿਲਦਾ ਸੀ, ਪਰ ਅਸੀਂ ਦੋਵੇਂ ਦੁਕਾਨ ਵਿੱਚ ਇਕੱਠੇ ਹੀ ਜਾਂਦੇ। ਮੇਰੇ ਚਾਚੇ ਤੇ ਚਾਚਾ ਬਹੁਤ ਖੁਸ਼ ਨੇ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਨਾਲੇ ਹਾਂ, ਜੇਕਰ ਤੁਹਾਡੇ ਆਪਣੇ ਕਿਸੇ ਰਿਸ਼ਤੇ ਵਿੱਚ ਕਮੀ ਹੋਵੇ ਤਾਂ ਤੁਸੀਂ ਉਸ ਰਿਸ਼ਤੇ ਨੂੰ ਸਮਝਾ ਕੇ ਦੂਸਰੇ ਦੀ ਜ਼ਿੰਦਗੀ ਆਸਾਨ ਕਰ ਸਕਦੇ ਹੋ, ਜਿੱਦਾਂ ਮੈਂ ਆਪਣੇ ਚਾਚੇ ਨੂੰ ਸਮਝਾਇਆ ਤੇ ਮੇਰੀ ਚਾਚੀ ਦੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਹੋ ਗਏ। ਇਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਵਧੀਆ ਚੱਲਣ ਲੱਗੀ। ਧੰਨਵਾਦ ਜੀ।